ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਹੜੀ ਆਪਾਂ ਬਾਈ ਵੀਡੀਓ ਬਣਾ ਰਹੇ ਆ, ਫਾਰਮ ਚੋਂ ਵੀਡੀਓ ਬਣਾ ਰਹੇ ਆ। ਇਹ ਵੀ ਬਾਈ ਆਪਣੇ ਫਾਰਮ ਦੀ ਵੈੜ ਆ ਬਾਈ ਜਿਹੜੀ ਇਹ ਸੇਲ ਕਰ ਰਹੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਬਾਕੀ ਦੀ ਗੱਲਬਾਤ ਆ ਜਾਓ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਮਨਪ੍ਰੀਤ ਸਿੰਘ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ ਆਪਾਂ ਨੂੰ।
ਨੇੜੇ ਜੀ, ਇੱਧਰ ਸਹਿਣਾ ਆ ਗਿਆ, ਇੱਧਰ ਅਲਕੜਾ ਤੇ ਜੰਗੀਆਣਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਹੈ ਛਿਆਸੀ ਨੌ ਬਾਨਵੇਂ ਸਤਾਰਾਂ ਚਾਰ ਉਨਾਹਠ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆਪਣੇ ਫਾਰਮ ਦੀ ਹੋਈ ਆ ਬਾਈ?
ਹਾਂਜੀ ਵੀਰੇ, ਆਪਣੇ ਕੋਲੇ ਫਾਰਮ ਦੀ ਪਹਿਲੇ ਸੂਏ ਸੂਣ ਵਾਲੀ ਪਲੂਣ ਲਿਆਂਦੀ ਸੀ, ਹੁਣੇ ਤੀਜੇ ਸੂਏ ਤਿਆਰੀ ਹੈ, ਬਾਈ ਦਿਨਾਂ ਦੀ ਕੱਚੀ ਹੈ ਹਲੇ।
ਠੀਕ ਹੈ, ਬਾਈ ਦਿਨਾਂ ਦੀ ਕੱਚੀ ਹੈ, ਤੀਜਾ ਸੂਆ ਸੂਈ।
ਕੱਚੀ ਹੈ ਜੀ, ਤੀਜਾ ਸੂਆ ਸੂੰਦੀ ਹੈ ਜੀ।
ਤੇ ਬਾਈ ਕਿੰਨਾ ਕਿੰਨਾ ਦੁੱਧ ਚਵਾਇਆ?
ਇਹਨੇ ਵੀਰੇ ਦੁੱਧ ਪਹਿਲੇ ਸੂਏ ਦਾ ਸੀਗਾ ਤੇਈ ਚੌਵੀ ਕਿਲੋ, ਐਤਕੀ ਦੂਜੇ ਸੂਏ ਸਤਾਈ ਅਠਾਈ ਕਿਲੋ ਦੁੱਧ ਚੋਇਆ ਇਹਦਾ।
ਹੂੰ, ਠੀਕ ਹੈ ਬਾਈ,
ਤੇ ਐਤਕੀ ਨਾਰਮਲ ਫੀਡ ਦਾ ਖੁਰਾਕ ਤੇ ਚੋਇਆ ਸਤਾਈ ਅਠਾਈ ਕਿਲੋ।
ਠੀਕ ਹੈ ਬਾਈ।
ਐਤਕੀ ਤੀਹ ਲੀਟਰ ਦੇ ਹਿਸਾਬ ਨਾਲ ਦੁੱਧ ਦੇਣ ਦੀ ਉਮੀਦ ਹੈਗੀ ਇਹ ਤੋਂ।
ਤੇ ਲੇਵਾ ਕਿਸ ਤਰ੍ਹਾਂ ਦਾ ਤਿਆਰ ਕਰਦੀ?
ਬਹੁਤ ਵਧੀਆ ਹਵਾਨਾ ਬਣਾਉਂਦੀ, ਪੂਰਾ ਫਿੱਟ ਹਵਾਨਾ ਕਰਕੇ ਤਿਆਰ ਹੁੰਦੀ ਹੈ। ਹਵਾਨਾ ਫਿੱਟ ਹੈ ਜੀ, ਕੋਈ ਬਾਹਲਾ ਲਮਕਣ ਵਾਲਾ ਲੇਵਾ ਨਹੀਂ ਇਹਦਾ।
ਹੂੰ, ਲਮਕਣਾ ਲੇਵਾ ਨਹੀਂ ਹਨਾ, ਫੀਟਿੰਗ ਵਾਲਾ ਲੇਵਾ ਆ ਗਿਆ।
ਨਾ ਨਾ ਜੀ, ਫਿੱਟ ਹਵਾਨੇ ਦੀ ਹੈ।
ਬਾਕੀ ਥਣ ਥਣ ਬੜਾ ਕਮਾਲ ਦਾ ਲੱਗਿਆ ਬਾਈ।
ਹਾਂ, ਫੀਡਿੰਗ ਵਾਲਾ ਲੇਵਾ ਜੀ, ਬਹੁਤ ਮੁੱਠੀ ਵਾਲਾ ਥਣ ਜੀ ਬਿਲਕੁਲ।
ਹੂੰ, ਫਿਰ ਮਸ਼ੀਨ ਤੇ ਚੋਣੇ ਹੋਵੇ?
ਅਸੀਂ ਮਸ਼ੀਨ ਤੇ ਚੋਂਦੇ ਹਾਂ ਜੀ। ਹਾਂ, ਹੱਥੀਂ ਚਵਾਈ ਬਹੁਤ ਸੋਹਣੀ ਹੈ ਜੀ,
ਠੀਕ ਆ, ਹੱਥੀਂ ਚਵਾਈ ਵੀ ਬਾਈ ਕਹਿੰਦਾ ਬਹੁਤ ਸੋਹਣੀ ਆ। ਬਾਕੀ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ।
ਸੀਲ ਬਹੁਤ ਠੰਡੀ ਆ ਜੀ, ਕੋਈ ਗੱਲ ਨਹੀਂ।
ਠੀਕ ਆ, ਬਾਕੀ ਨਾੜਾਂ ਨੂੜਾਂ ਦੇਖੋ ਬਾਈ, ਹਵਾਨੇ ਤੇ ਨਾੜਾਂ ਦੱਸਦੀਆਂ ਕਰਮ ਵਾਲੀ ਦੇ। ਅਸਲ ਵਿੱਚ ਜੇ ਗੱਲ ਕਰੀਏ ਦੁੱਧ ਵਾਲਾ ਪੀ ਸਕਦੇ ਬਾਈ।
ਹਾਂਜੀ ਹਾਂ, ਬਹੁਤ ਵਧੀਆ ਸੀਲ ਬਹੁਤ ਹੈ ਜੀ, ਦੁੱਧ ਬਹੁਤ ਵਧੀਆ ਕੱਢੂਗੀ ਜੀ।
ਹੂੰ, ਸਹੀ ਗੱਲ ਆ। ਥੋੜੀ ਜਿਹੀ ਬਰੀਕੀ ਜ਼ਰੂਰ ਆ ਬਾਈ, ਲੰਮਾ ਟਾਈਮ ਚਵਾਈ ਕਰੀ ਹੋਊ ਇਹਦੀ ਹਨਾ।
ਚਾਈ ਚਵਾਈ ਜੀ, ਹਾਂ, ਇਹ ਲੰਮਾ ਟਾਈਮ ਹੀ ਕਰਦਾ ਜੀ। ਮੈਂ ਇਹ ਤੋਂ ਚੌਦਾਂ ਕਿਲੋ ਦੁੱਧ ਟਰਾਈ ਕਰੀ ਹੈ ਜੀ, ਚੌਦਾਂ ਕਿਲੋ ਤੋਂ।
ਠੀਕ ਹੈ ਬਾਈ, ਤੇ ਖੋਲਿਓ ਬਾਈ, ਤੋਰੇ ਉਹਨੂੰ ਖੋਲ ਕੇ। ਬਾਈ ਦਿਨਾਂ ਦੀ ਬਾਈ ਨੇ ਬਾਈ ਕੱਚੀ ਦੱਸਿਆ।
ਬਾਈ ਦਿਨਾਂ ਦੀ ਕੱਚੀ ਹੈ ਜੀ। ਹਾਂ, ਊਂ ਬਾਈ ਵੈਸੇ ਜੀ ਬਾਈ ਦਸੰਬਰ ਨੂੰ ਦਿਨ ਪੂਰੇ ਹੈ ਜੀ ਇਹਦੇ, ਦੋ ਦਿਨ ਇੱਧਰ ਉੱਧਰ ਵੀ ਲੈ ਸਕਦੀ ਹੈ।
ਠੀਕ ਆ। ਹੂੰ, ਬਾਕੀ ਬਾਈ ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਬਾਈ ਸਿੰਗ ਜ਼ਰੂਰ ਆ ਹਨਾ,
ਸਿੰਗ ਜ਼ਰੂਰ ਆ ਜੀ ਆਪਾਂ। ਓਏ ਇਹਨੂੰ ਡੱਕਰ ਜੋਤ।
ਕਹਿੰਦੀ ਤਾਂ ਨਹੀਂ ਕੁਛ?
ਨਹੀਂ ਨਹੀਂ, ਕੁਛ ਨਹੀਂ ਕਹਿੰਦੇ।
ਠੀਕ ਆ ਬਾਈ ਕਹਿੰਦਾ ਕਹਿੰਦੀ ਕੁਛ ਨਹੀਂ ਬਾਈ, ਸਿੰਗ ਜ਼ਰੂਰ ਆ, ਦੇਖ ਸਕਦੇ ਹੋ ਛੋਟੇ ਛੋਟੇ।
ਆਪਾਂ ਜੀ ਦੁੱਧ ਦੇਖਿਆ ਸੀ, ਇਹ ਆਪਾਂ ਸਿੰਗ ਨਹੀਂ ਦੇਖੇ ਇਕੱਲੇ ਦੇ।
ਠੀਕ ਆ ਬਾਈ ਕਹਿੰਦਾ ਇਹਦਾ ਦੁੱਧ ਦੇਖਿਆ ਸੀ ਬਾਈ, ਇਹਦੇ ਆਪਾਂ ਸਿੰਗ ਨਹੀਂ ਦੇਖੇ।
ਆਪਣਾ ਕੰਮ ਦੁੱਧ ਤੇ ਹੀ ਹੈ ਜੀ ਇਕੱਲਾ।
ਬਾਕੀ ਕਰਮ ਵਾਲੀ ਦਾ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਨੰਬਰ ਤੋਰਾ। ਬਾਕੀ ਜਿਹੜਾ ਥਣ ਲੱਗਿਆ ਵਾ ਬਹੁਤ ਸੋਹਣਾ, ਭਾਵੇਂ ਚੋਲਿਓ ਹੱਥੀ ਤੇ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ। ਬਾਈ ਕਹਿੰਦਾ ਸਾਊ ਸੀਲ ਫੁੱਲ।
ਹਾਂ, ਮਸ਼ੀਨ ਤੇ ਵੀ ਬੇਸ
ਨਾੜਾਂ ਨੂੜਾਂ ਦੱਸਦੀਆਂ ਬਾਈ ਮੌਕੇ ਤੇ ਤਾਂ ਮੈਂ ਕਹਿੰਦਾ ਉਂਗਲਾਂ ਵਰਗੀਆਂ ਠਾਲਾਂ ਦੀ ਹੋਊ ਨਾ।
ਬਹੁਤ ਵਧੀਆ ਵੀ, ਐਡਾ ਹਵਾਨਾ ਪੰਡ ਜਿੱਡਾ ਤਿਆਰ ਕਰਦੀ ਹੈ ਇਹ ਤਾਂ ਸੋਲਾਂ ਦਿਨਾਂ ਤੇ ਆ ਕੇ।
ਠੀਕ ਆ, ਆਪਣੇ ਕੋਲੇ ਵੀਡੀਓ ਵੀ ਹੈਗੀ ਆ ਨਾ ਬਣੀ ਹੋਈ।
ਹਾਂਜੀ ਹਾਂ, ਪੁਰਾਣੀ ਵੀਡੀਓ ਹੈਗੀ ਜੀ ਪਹਿਲੇ ਦੂਜੇ ਸੂਏ ਦੀ
ਬਾਈ ਕਹਿੰਦਾ ਬਾਈ ਆਪਣੇ ਕੋਲੇ ਪੁਰਾਣੀ ਵੀਡੀਓ ਵੀ ਹੈਗੀ ਆ, ਜਿਵੇਂ ਇਹ ਜਦੋਂ ਤਿਆਰ ਹੁੰਦੀ ਆ ਸੂਣ ਵੇਲੇ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿਆਂਗੇ।
ਸੂਈ ਸੂਈ ਸੀ। ਹਾਂ,
ਤੇ ਸੀਮਨ ਬਾਰੇ ਤਾਂ ਨਹੀਂ ਪਤਾ ਭਰਾ ਜਿਹੜਾ ਇਹਦੇ ਉਤਰਾਇਆ?
ਸੀਮਨ ਵੀਰੇ ਇਹਦੇ ਭਰਾ ਵਾ ਆਪਣਾ ਪ੍ਰੀਤ ਦਾ ਸੀਮਨ ਭਰਾ ਵਾ ਇਹਦੇ।
ਠੀਕ ਹੈ ਵੀਰੇ।
ਹਾਂ, ਸੈਕਸਡ ਹੀ ਨਾਰਮਲ ਸੀਮਨ।
ਨਾਨ ਸੈਕਸਡ ਹੈਗਾ ਤੇ ਪ੍ਰੀਤ ਬੋਲ ਦਾ ਭਰਾ ਵਾ।
ਹਾਂਜੀ, ਪ੍ਰੀਤ ਬੋਲਦਾ ਸਿੰਘ।
ਠੀਕ ਹੈ, ਜਰਸੀ ਦਾ ਆ ਜਾਂਦਾ ਮਤਲਬ ਹਨਾ।
ਹਾਂਜੀ ਹਾਂ, ਬਹੁਤ ਵਧੀਆ ਦੁੱਧ ਦੇ ਹਿਸਾਬ ਨਾਲ ਮੈਂ ਕਿਹਾ ਜੀ ਵਧੀਆ ਚੀਜ਼ ਹੈ, ਨਾਲੇ ਫੈਂਟ ਫੂੰਟ ਵਧੀਆ ਇਹਨਾਂ ਦੀ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਤੇ ਉਹ ਠੀਕ ਹੈ ਵੀਰੇ, ਉਹ ਵੀ ਪਹਿਲਾਂ ਬਾਈ ਕਹਿੰਦਾ ਭਰਾ।
ਹਾਂ, ਉਹ ਵੀ ਆਪਣਾ ਉਹ ਭਰਾ, ਉਹ ਵੀ ਇਹਦਾ ਭਰਾ ਹੈ ਜੀ। ਹਾਂ, ਉਹ ਵੀ ਪ੍ਰੀਤ ਦਾ ਹੀ ਹੈ ਜੀ।
ਹੂੰ ਤੇ ਬਾਈ ਜੇ ਹੁਣ ਗੱਲ ਕਰੀਏ ਇਹਦੀ ਫੈਟ ਦੀ ਫਿਰ?
ਫੈਂਟ ਜੀ ਚਾਰ ਇੱਕ ਤਿੰਨ ਨੌ ਚਾਰ ਇੱਕ ਫੈਂਟ ਦੇ ਆਉਂਦੀ ਹੈ ਇਹਦੀ ਲਗਭਗ।
ਹੂੰ ਠੀਕ ਹੈ, ਮਤਲਬ ਚੰਗੀ ਫੈਟ ਆਉਂਦੀ ਸੀਗੀ।
ਹਾਂ, ਕ੍ਰਾਸ ਪੰਚ ਹੈਗੀ ਜੀ, ਇਹ ਓਰੀਜਨਲ ਨਹੀਂ ਨਾ ਹੈਗੀ।
ਹੂੰ ਨੰਬਰ ਗੱਲ ਇੱਕ ਹੋਰ ਆ ਬਾਈ, ਨਾਲੇ ਗਰਮੀ ਨਹੀਂ ਮੰਨਣੀ ਹਨਾ।
ਨਾ ਜੀ ਨਾ ਨਾ, ਗਰਮੀ ਗੁਰਮੀ ਦਾ ਕੋਈ ਦਿੱਕਤ ਹੀ ਨਹੀਂ ਜੀ।
ਸਹੀ ਗੱਲ ਆ ਬਾਈ, ਗਰਮੀ ਨਹੀਂ ਮੰਨਣੀ, ਠੰਡ ਵੀ ਆ ਚਾਹੇ ਬਾਈ ਗਰਮੀ ਆ, ਇਹਨੇ ਮੌਸਮ ਦੋਵੇਂ ਕਰਮਾਂ ਨੇ ਮੇਨਟੇਨ ਕਰਨੇ ਆ।
ਹਵਾਨਾ ਜੀ ਬਹੁਤ ਸੋਹਣਾ ਲੱਗਿਆ ਹੈਗਾ, ਪੂਰਾ ਫਿੱਟ ਹਵਾਨੇ ਦੀ ਹੈ ਜੀ ਕੋਈ।
ਹੂੰ ਸਹੀ ਗੱਲ ਆ, ਫੈਟਾਂ ਵਾਨੇ ਦੀ ਆ, ਇਹ ਨਹੀਂ ਹੈਗਾ ਜਿਵੇਂ ਹੁਣ ਤੀਜਾ ਸੂਆ ਸੂੰਦੀ ਆ ਵੀ ਟੁੱਟ ਮਾਇ ਲੈਵਾ ਕਿ ਨਹੀਂ ਬਾਈ।
ਨਾ ਜੀ ਨਾ ਨਾ, ਆਪਾਂ ਜੀ ਕੋਈ ਝੂਠ ਨਹੀਂ ਬੋਲਣਾ ਵੀ ਸੂਆ ਦੂਜਾ ਕਹਿ ਕੇ ਦੇਣੀ ਹੈ, ਨਾ ਨਾ, ਤੀਜਾ ਸੂਆ ਸੂੰਦੀ ਹੈ, ਦੂਜੇ ਸੂਏ ਆਪਾਂ ਚੋਈ ਹੈ, ਦੋ ਸੂਏ ਚੋਈ ਆਪਾਂ ਇਹ।
ਹੂੰ ਸਹੀ ਗੱਲ ਆ। ਹੂੰ ਠੀਕ ਹੈ ਵੀਰੇ। ਤੇ ਹੁਣ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਬਾਈ ਕੀ ਰਹੂ ਇਹਦਾ?
ਮੁੱਲ ਵੀਰੇ ਆਪਣਾ ਜਾਇਜ਼ ਹੀ ਹੈ, ਕੋਈ ਬੜਾ ਨਹੀਂ, ਪਝੱਤਰ ਹਜ਼ਾਰ ਰੁਪਇਆ ਮੁੱਲ ਕਰਦੇ ਆ, ਮਾਨਤਾਨ ਕਰ ਦਿਆਂਗੇ ਮੌਕੇ ਤੇ।
ਠੀਕ ਹੈ ਬਾਈ, ਪਝੱਤਰ ਹਜ਼ਾਰ ਰੁਪਇਆ ਬਾਈ ਕਹਿੰਦੇ ਮੁੱਲ, ਬਾਕੀ ਆਏ ਗਏ ਤਾਂ ਬਾਈ ਥੋੜਾ ਘਣਾ ਮਾਨ ਤਾਨ ਜ਼ਰੂਰ ਕਰ ਦਿਆਂਗੇ। ਤੇ ਜੇ ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਬੈਟ ਪਸੰਦ ਆਉਂਦੀ ਆ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।